ਹੜ ਪੀੜਤਾਂ ਦੀ ਰਾਹਤ ਲਈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਲਕਾ ਅਜਨਾਲਾ ਦੇ ਵੱਖ-ਵੱਖ ਪਿੰਡਾਂ ਅੰਦਰ ਕੈਂਪ ਲਗਾਏ ਜਾ ਰਹੇ ਨੇ। ਰਾਹਤ ਸਮੱਗਰੀ ਵੰਡੀ ਜਾ ਰਹੀ ਹੈ, ਮੈਡੀਕਲ ਕੈਂਪ ਵੀ ਲਗਾਏ ਜਾ ਰਹੇ ਨੇ। ਉੱਥੇ ਹੀ ਹੁਣ ਕਿਸਾਨਾਂ ਦੇ ਖੇਤਾਂ ਵਿੱਚ ਫਸਲ ਬਿਜਾਈ ਲਈ ਫ੍ਰੀ ਡੀਜ਼ਲ ਦੇ ਲੰਗਰ ਵੀ ਲਗਾਏ ਗਏ ਨੇ। ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਨੇ ਇਸ ਸੰਬੰਧ ਵਿੱਚ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੜ੍ਹ ਪੀੜਤਾਂ ਦੀ ਰਾਹਤ ਲਈ ਹਰ ਪ੍ਰਕਾਰ ਦੀ ਮਦਦ ਕਰਨ ਲਈ ਵਚਨਬੱਧ ਹੈ। ਉਹਨਾਂ ਨੇ ਦੱਸਿਆ ਹੈ ਕਿ ਆਮ ਲੋਕਾਂ ਦੀ ਸਹੂਲਤ ਲਈ ਲਗਾਤਾਰ ਫ੍ਰੀ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ, ਘਰਾਂ ਵਿੱਚ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ। ਉੱਥੇ ਹੀ ਹੁਣ ਕਿਸਾਨਾਂ ਦੇ ਖੇਤਾਂ ਦੀ ਬਿਜਾਈ ਵਾਸਤੇ ਫ੍ਰੀ ਡੀਜ਼ਲ ਦੇ ਲੰਗਰ ਵੀ ਲਗਾਏ ਗਏ ਨੇ। ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਕਿਸਾਨਾਂ ਨੂੰ ਫ੍ਰੀ ਬੀਜ ਦਿੱਤੇ ਜਾਣਗੇ ਜਿਨ੍ਹਾਂ ਦੇ ਖੇਤ 5 ਏਕੜ ਤੋਂ ਘੱਟ ਨੇ ਤੇ ਨਾਲ ਹੀ ਉਹਨਾਂ ਦੀ ਬਿਜਾਈ ਵੀ ਕਰਵਾਈ ਜਾਵੇਗੀ। ਇਸ ਵੇਲੇ ਹੋਰ ਕੀ ਕੁਝ ਕਿਹਾ ਗਿਆ ਹੈ, ਉਹ ਵੀ।
ਅੱਜ ਜੀ ਸਾਡੇ ਜਿਹੜੀ ਸ਼ੁਰੂਆਤ ਕੀਤੀ ਗਈ ਆ, ਪਹਿਲੇ ਜਿੱਥੇ ਅਸੀਂ ਲੰਗਰਾਂ ਦੀ ਸੇਵਾ ਕੀਤੀ ਸੀ, ਫਿਰ ਰਸਦ ਦੀ ਸੇਵਾ ਕੀਤੀ, ਫਿਰ ਮੈਡੀਕਲ ਕੈਂਪ ਲਗਾਏ। ਅੱਜ ਅਸੀਂ ਅਜਨਾਲਾ ਤਹਿਸੀਲ ਦੀ ਪਿੰਡ ਕੋਟਲੀ 'ਚ ਪਹੁੰਚੇ ਆ, ਜਿੱਥੇ ਅਸੀਂ ਡੀਜ਼ਲ ਜਿਹੜੇ ਲੈ ਕੇ ਆਏ ਆ, 1000 ਲੀਟਰ ਡੀਜ਼ਲ ਜਿਹੜਾ ਉਹ ਅਸੀਂ ਇੱਥੇ ਲੈ ਕੇ ਆਏ ਆ। 1000 ਲੀਟਰ ਡੀਜ਼ਲ ਜਿਹੜਾ ਅਸੀਂ ਉਹ ਡੇਰਾ ਬਾਬਾ ਨਾਨਕ ਲੈ ਕੇ ਜਾਣਾ ਹੈ। ਇਹ ਸ਼ੁਰੂਆਤ ਹੈ ਅੱਜ। ਇਸ ਤੋਂ ਬਾਅਦ ਅਸੀਂ ਅੱਜ ਇਹ ਫੈਸਲਾ ਕੀਤਾ ਕਿ 5000 ਏਕੜ ਦੀ ਜਿਹੜੀ ਖੇਤੀ ਆ, ਜਿਹੜੀ ਫਸਲ ਅਗਲੀ ਬੀਜਣੀ ਆ, ਉਹਦੀ ਸਾਰੀ ਸੇਵਾ, ਚਾਹੇ ਉਹ ਡੀਜ਼ਲ ਦੀ ਹੋਵੇ, ਚਾਹੇ ਖਾਦ ਦੀ ਹੋਵੇ, ਚਾਹੇ ਬੀਜ ਦੀ ਹੋਵੇ, ਉਹ ਸਾਰੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਤਿੰਨਾਂ ਤਹਿਸੀਲਾਂ ਦੇ ਵਿੱਚ ਕਰਾਵਾਂਗੇ। ਜਿਹੜਾ ਨੁਕਸਾਨ ਹੋਇਆ, ਉਹ ਉਹਨਾਂ ਦੀ ਮਦਦ ਕਰਾਂਗੇ। ਇਸ ਤੋਂ ਇਲਾਵਾ ਅੱਜ ਅਸੀਂ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਕਿੱਟਾਂ ਵੀ ਲੈ ਕੇ ਆਏ ਆ। ਕਿੱਟਾਂ ਤੋਂ ਇਲਾਵਾ ਰਸਦ ਦੀਆਂ ਕਿੱਟਾਂ ਵੀ ਆ ਔਰ ਜਿਹੜੇ ਜ਼ਰੂਰੀ ਸਮਾਨ ਹੈ ਘਰ ਦੇ ਆਪਣੇ ਪਹਿਨਣ ਵਾਲੇ, ਚਾਹੇ ਸੈਂਡਲ ਹੋਣ, ਚਾਹੇ ਟਰੈਕ ਸੂਟ ਹੋਣ, ਚਾਹੇ ਮੱਛਰਦਾਨੀਆਂ ਹੋਣ, ਉਹ ਸਾਰੀਆਂ ਕਿੱਟਾਂ ਜਿਹੜੀਆਂ ਅਸੀਂ ਲੈ ਕੇ ਆਏ ਆ। ਸੋ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਹ ਅੱਜ ਤਿੰਨਾਂ ਪਿੰਡਾਂ ਦੇ ਵਿੱਚ ਜਿਹੜੀ ਸੰਗਤ ਹੈ, ਉਹਨਾਂ ਨੂੰ ਅਸੀਂ ਇਹ ਸਾਰੀ ਰਾਹਤ ਸਮੱਗਰੀ ਜਿਹੜੀ ਦੇ ਕੇ ਜਾਵਾਂਗੇ।
ਕਿਹੜੇ ਕਿਹੜੇ ਪਿੰਡਾਂ ਵਿੱਚ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ ਤੇ ਹੋਰ ਕੀ ਕੀ ਉਪਰਾਲੇ ਰਹਿਣਗੇ?
ਦੇਖੋ, ਅੱਜ ਤਿੰਨ ਪਿੰਡ, ਇੱਕ ਕੋਟਲੀ ਹੈ, ਕੋਟਲੀ ਨੰਗਲ ਹੈ, ਇੱਕ ਮਈਆਂ ਵਾਲਾ। ਇਹ ਤਿੰਨ ਪਿੰਡ ਜਿਹੜੇ ਆ, ਇਹਨਾਂ ਤਿੰਨਾਂ ਪਿੰਡਾਂ ਦੇ ਵਿੱਚ ਇੱਥੇ ਦੇਣਾ, ਤਿੰਨ ਪਿੰਡਾਂ 'ਚ ਅਸੀਂ ਉੱਧਰ ਦੇਣਾ। ਇਸ ਤੋਂ ਇਲਾਵਾ ਸਾਡੀ ਅਗਲੇ 3-4 ਦਿਨਾਂ ਦੇ ਵਿੱਚ ਅਸੀਂ ਦਿੱਲੀ ਤੋਂ 1500 ਦੇ ਸੈੱਟ ਜਿਹੜੇ ਆ ਉਹ ਤਿਆਰ ਕੀਤੇ ਆ, ਜਿਨ੍ਹਾਂ ਸੈੱਟਾਂ ਦੇ ਵਿੱਚ ਗੱਦੇ, ਚਾਦਰਾਂ, ਸਿਰਹਾਣੇ, ਕੰਬਲ, ਜਿਹਦੇ ਵਿੱਚ ਬਰਤਨ ਦਾ ਪੂਰਾ ਸੈੱਟ, ਪਤੀਲੇ, ਉਹਦੇ 'ਚ ਕੁੱਕਰ, ਇਹ ਸਾਰਾ ਸੈੱਟ ਜਿਹੜਾ ਅਸੀਂ ਤਿਆਰ ਕਰਕੇ ਔਰ ਪਿੰਡਾਂ ਦੇ ਵਿੱਚੋਂ ਅਸੀਂ 20-20, 25-25 ਹਰ ਪਿੰਡ ਦੇ ਵਿੱਚੋਂ ਜਿਹੜੇ ਪਰਿਵਾਰ ਹੈ, ਜਿਹੜੇ ਲੋੜਵੰਦ ਹੈ, ਉਹ ਸਿਲੈਕਟ ਕਰ ਰਹੇ ਆ। ਚਾਹੇ ਉਹ 50 ਪਿੰਡ ਇੱਧਰ ਦੇ ਹੋਣ, 50 ਪਿੰਡ ਉਸ ਪਾਸਿਓਂ ਹੋਣ, 100 ਪਿੰਡ ਹੋਣ, ਜਿੰਨੇ ਵੀ ਹੋਣਗੇ, ਅਸੀਂ ਉਹਨਾਂ ਦੇ ਵਿੱਚ ਸਾਰਿਆਂ ਨੂੰ ਉਹ ਜਿਹੜੇ ਅਗਲਾ ਸਮਾਨ ਜਿਹੜਾ ਸਾਡਾ ਆ ਰਿਹਾ, ਉਹ ਸਾਰਾ ਵੰਡਾਂਗੇ।
ਦੇਖਣ ਦਾ ਕਿ ਕਈ ਵਾਰੀ ਲੋਕਾਂ ਨੂੰ ਜਿਹੜੇ ਨਹੀਂ ਸਹੀ ਰਸਤੇ ਹੱਥਾਂ ਨਹੀਂ ਪਹੁੰਚਦਾ, ਉਹਨਾਂ ਲਈ ਕੀ ਉਪਰਾਲੇ ਹੋਣਗੇ? ਤੇਲ ਕਿਵੇਂ ਲੋਕਾਂ ਤੱਕ ਪਹੁੰਚਾਇਆ ਜਾਵੇ? ਕਿਸਾਨ ਜਿਹੜੇ ਆ ਕਿਉਂਕਿ ਬਹੁਤ ਬੁਰੇ ਹਾਲਾਤ ਦੇ ਵਿੱਚ।
ਦੇਖੋ, ਸਾਡੀ ਜਿਹੜੀ ਕੋਸ਼ਿਸ਼ ਹੈ ਉਹ ਇਹ ਆ, ਤਾਂ ਹੀ ਅਸੀਂ ਜ਼ੀਰੋ ਲੈਵਲ ਤੇ ਜਾ ਕੇ, ਗਰਾਊਂਡ ਲੈਵਲ ਤੇ ਹਰ ਪਿੰਡ ਦੇ ਵਿੱਚ ਖੁਦ ਜਾ ਕੇ, ਸਾਡੀ ਟੀਮ ਖੁਦ ਜਾ ਕੇ ਜਿਹੜੀ ਆ ਉਹ ਵੰਡਦੀ ਆ। ਮਕਸਦ ਇਹ ਆ ਕਿ ਹਰ ਇੱਕ ਲੋੜਵੰਦ ਨੂੰ ਸਮਾਨ ਪਹੁੰਚੇ। ਇਹ ਨਹੀਂ ਵੀ ਲੋੜ ਕਿਸੇ ਨੂੰ ਹੋਵੇ, ਲੈ ਕੋਈ ਜਾਵੇ, ਉਹ ਚੀਜ਼ ਨਾ ਬਣੇ। ਇਸ ਕਰਕੇ ਸਾਡੀ ਹਰ ਪਿੰਡ ਦੇ ਵਿੱਚ ਮੋਹਤਬਰਾਂ ਨੂੰ ਨਾਲ ਲੈ ਕੇ, ਚਾਹੇ ਉਹ ਗੁਰਦੁਆਰਾ ਸਾਹਿਬ ਦੀ ਕਮੇਟੀ ਹੋਵੇ, ਚਾਹੇ ਪੰਚਾਇਤ ਹੋਵੇ, ਉਹਨਾਂ ਨੂੰ ਨਾਲ ਲੈ ਕੇ, ਸਰਪੰਚ ਸਾਹਿਬ, ਇੱਥੇ ਵੀ ਸਰਪੰਚ ਸਾਹਿਬ ਨੂੰ ਅਸੀਂ ਨਾਲ ਲਿਆ, ਤਾਂ ਕਿ ਜਿਹੜੇ ਸਹੀ ਹੱਥਾਂ ਦੇ ਵਿੱਚ ਜਿਨ੍ਹਾਂ ਨੂੰ ਲੋੜ ਹੈ, ਉੱਥੇ ਸਮਾਨ ਪਹੁੰਚ ਸਕੇ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਮੈਂ ਸਾਰੀਆਂ ਜਥੇਬੰਦੀਆਂ ਨੂੰ, ਚਾਹੇ ਉਹ ਦੇਸ਼ 'ਚ ਆ, ਚਾਹੇ ਵਿਦੇਸ਼ਾਂ 'ਚ ਆ, ਜਿਹੜੇ ਵੀ ਮਦਦ ਕਰਨਾ ਚਾਹੁੰਦੇ ਆ, ਦੋ ਤਰੀਕੇ ਆ। ਇੱਕ ਤਰੀਕਾ ਤੇ ਇਹ ਹੈ ਕਿ ਤੁਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪਰੋਚ ਕਰੋ, ਕਿਉਂਕਿ ਸਾਡਾ ਪਿਛਲੇ 20 ਦਿਨਾਂ ਤੋਂ ਕੈਂਪ ਇੱਥੇ ਲੱਗਾ, ਸਾਨੂੰ ਇੱਕ ਇੱਕ ਪਿੰਡ ਦਾ ਪਤਾ ਕਿ ਕਿੱਥੇ ਕੀ ਲੋੜ ਹੈ ਔਰ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਰਾਹਤ ਸਮੱਗਰੀ ਪਹੁੰਚਾ ਰਹੇ ਹਾਂ, ਹਰ ਚੀਜ਼ ਜਿਹੜੀ ਲੋੜੀਂਦੀ ਆ ਪਹੁੰਚਾ ਰਹੇ ਹਾਂ। ਜੇ ਤੁਸੀਂ ਡਾਇਰੈਕਟ ਵੀ ਸੇਵਾ ਕਰਨਾ ਚਾਹੁੰਦੇ ਹੋ ਤੇ ਉਸ ਪਿੰਡ 'ਚ ਖੁਦ ਜਾ ਕੇ ਪਹਿਲਾਂ ਵੇਖੋ ਵੀ ਕਿਹੜੀ ਚੀਜ਼ ਦੀ ਲੋੜ ਹੈ। ਜਿੱਦਾਂ ਹੁਣ ਅਗਲੀ ਬਿਜਾਈ ਹੋਣੀ ਅਗਲੀ ਫਸਲ ਦੀ, ਤੇ ਉਹਦੇ 'ਚ ਡੀਜ਼ਲ, ਬੀਜ ਤੇ ਖਾਦਾਂ ਕਿਹੜੇ ਕਿਸਾਨਾਂ ਨੂੰ ਚਾਹੀਦੀਆਂ, ਉਹਨਾਂ ਨੂੰ ਮੁਹੱਈਆ ਕਰਾਓ। ਸੋ ਜਾਂ ਤੇ ਖੁਦ ਗਰਾਊਂਡ ਲੈਵਲ ਤੇ ਆਓ ਜਾਂ ਫਿਰ ਤੁਸੀਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਇਹ ਸੇਵਾ ਕਰਾਓ, ਕਿਉਂਕਿ ਸੇਵਾ ਅਜੇ ਲੰਬੀ ਚੱਲਣੀ ਆ, ਸੇਵਾ ਲੰਬਾ ਟਾਈਮ ਚੱਲਣੀ ਆ। ਸੋ ਇਹ ਅਜੇ ਖਤਮ ਨਹੀਂ ਹੋਇਆ। ਇਸ ਕਰਕੇ ਮੈਂ ਸਾਰੀ ਜਥੇਬੰਦੀਆਂ ਨੂੰ ਅਪੀਲ ਕਰਾਂਗਾ ਕਿ ਵੱਧ ਚੜ੍ਹ ਕੇ ਤੁਸੀਂ ਇਹ ਸੇਵਾਵਾਂ ਕਰਾਓ ਤਾਂ ਕਿ ਆਪਣੇ ਵੀਰ ਜਿਹੜੇ ਆ ਮੁੜ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਹੋ ਸਕਣ।
ਕੀਤੇ ਗਏ ਜੀ ਦਿੱਲੀ ਗੁਰਦੁਆਰਾ?
ਵੇਖੋ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਿਛਲੇ 25 ਅਗਸਤ ਤੋਂ ਲਗਾਤਾਰ ਲੰਗਰਾਂ ਦੀਆਂ, ਸੁੱਕੇ ਰਾਸ਼ਨ ਦੀਆਂ ਸੇਵਾਵਾਂ ਨੇ ਜੋ ਸਮੇਂ-ਸਮੇਂ ਲੋੜ ਸੀ ਹੜ੍ਹ ਪੀੜਤਾਂ ਨੂੰ। ਹੁਣ ਪਿੰਡਾਂ ਚੋਂ ਆਵਾਜ਼ ਆ ਰਹੀ ਸੀ, ਸੰਗਤ ਚੋਂ ਆਵਾਜ਼ ਆ ਰਹੀ ਸੀ ਕਿ ਸਾਨੂੰ ਲੰਗਰ ਦੀ ਹੁਣ ਲੋੜ ਨਹੀਂ, ਸੁੱਕੇ ਰਾਸ਼ਨ ਦੀ ਵੀ ਏਡੀ ਵੱਡੀ ਲੋੜ ਨਹੀਂ, ਹੁਣ ਸਾਨੂੰ ਡੀਜ਼ਲ ਦੀ ਤੇ ਖਾਦਾਂ ਦੀ ਤੇ ਬੀਜਾਂ ਦੀ ਲੋੜ ਆ। ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਣਯੋਗ ਪ੍ਰਧਾਨ ਸਾਹਿਬ ਸਰਦਾਰ ਮਹੀਤ ਸਿੰਘ ਜੀ ਕਾਲਕਾ ਸਾਹਿਬ, ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਜੀ ਕਾਹਲੋਂ ਸਾਹਿਬ, ਉਹਨਾਂ ਦੀ ਸਮੁੱਚੀ ਟੀਮ ਨੇ ਦਿੱਲੀ ਦੀ ਸਿੱਖ ਸੰਗਤ ਨੂੰ ਨਾਲ ਲੈ ਕੇ ਅੱਜ ਡੀਜ਼ਲ ਦੀਆਂ ਸੇਵਾਵਾਂ ਵੀ ਜਿਹੜੀਆਂ ਨੇ ਵੱਡੇ ਪੱਧਰ ਤੇ ਡੀਜ਼ਲ ਦੇ ਲੰਗਰ ਲਾਤੇ ਆ, ਸ਼ੁਰੂਆਤ ਕਰਤੀ ਆ। ਕਿੱਟਾਂ ਵੇਖੋ, ਬਿਸਤਰੇ, ਮੈਡੀਕਲ ਕੈਂਪ ਲੱਗਾ ਵਾ। ਇਹ ਵੱਡੀਆਂ ਸੇਵਾਵਾਂ, ਇਹ ਨਹੀਂ ਵੀ ਇੱਕ ਸੇਵਾਵਾਂ, ਹਰ ਸੇਵਾਵਾਂ ਜੋ ਹੜ੍ਹ ਪੀੜਤਾਂ ਨੂੰ ਚਾਹੀਦੀਆਂ ਨੇ, ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੁਹੱਈਆ ਜਿਹੜੀਆਂ ਨੇ ਕਰਵਾਈਆਂ ਜਾ ਰਹੀਆਂ ਨੇ। ਸੋ ਮੈਂ ਦਾਨੀ ਸੱਜਣਾਂ ਨੂੰ, ਸਿੱਖ ਸੰਗਤਾਂ ਨੂੰ, ਸਿੱਖ ਜਥੇਬੰਦੀਆਂ ਨੂੰ, ਆਪਣੇ ਪੰਜਾਬੀ ਭਰਾਵਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਆਉਣ ਵਾਲੇ ਦਿਨਾਂ 'ਚ ਡੀਜ਼ਲ, ਖਾਦ, ਬੀਜ, ਇਹਨਾਂ ਦੀ ਵੱਡੀ ਲੋੜ ਆ, ਸੁੱਕੇ ਦੁੱਧ ਦੀ ਲੋੜ ਆ, ਖਾਸ ਕਰਕੇ ਬੇਜ਼ਬਾਨੇ ਜਿਹੜੇ ਸਾਡੇ ਪਸ਼ੂ ਆ, ਉਹਨਾਂ ਦੇ ਜਿਹੜੇ ਆ ਚਾਰੇ ਦੀ ਲੋੜ ਆ। ਇਹ ਚੀਜ਼ਾਂ ਜਿਹੜੀਆਂ ਨੇ ਵੱਡੇ ਪੱਧਰ ਤੇ ਜਿਹੜੀਆਂ ਲੈ ਕੇ ਆਓ ਤੇ ਲੈ ਕੇ ਜਿਹੜਾ ਉਹਨਾਂ ਲੋਕਾਂ ਦੇ ਕੋਲ ਆਓ, ਜਿਵੇਂ ਪੰਚਾਇਤ ਆ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਪਿੰਡ ਦੀਆਂ, ਉਹਨਾਂ ਦੇ ਹਵਾਲੇ ਕਰੋ। ਉਹਨਾਂ ਦੀ ਨਿਸ਼ਾਨਦੇਹੀ ਤੇ ਅਸਲ ਹੜ੍ਹ ਪੀੜਤਾਂ ਨੂੰ, ਅਸਲ ਜਿਹੜੇ ਲੋਕ ਪ੍ਰਭਾਵਿਤ ਹੋਏ ਨੇ, ਉਹਨਾਂ ਦੇ ਹੱਥਾਂ 'ਚ ਇਹ ਜਿਹੜੀਆਂ ਸੇਵਾਵਾਂ ਜਿਹੜੀਆਂ ਨੇ ਦਿੱਤੀਆਂ ਜਾਣ।